ਪੰਜਾਬ ਦੇ ਵਿੱਚ ਜਿਹੜਾ ਹੜ੍ਹ ਆਏ ਹਨਾ, ਬਹੁਤ ਮਾੜਾ ਹੋਇਆ, ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਦੇਖ ਦੇਖ ਕੇ ਵੀਡੀਓ ਆਪਦੀ ਰੂਹ ਕੰਬਦੀ ਆ ਕਿ ਯਾਰ ਕਿੱਦਾਂ ਆਪਾਂ ਛੋਟਾ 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 ਕਰਕੇ ਹਨਾ ਸਾਰੀਆਂ ਚੀਜ਼ਾਂ ਜੋੜਦੇ ਆ। ਇਹਨਾਂ ਮੁਲਕਾਂ 'ਚ ਤਾਂ ਫੇਰ ਚਲੋ ਆਪਾਂ ਡੇਲੀ ਇਨਕਮ ਆ ਹਨਾ, ਉਸ ਹਿਸਾਬ ਨਾਲ ਕੰਮਕਾਜ ਹੈਗੇ ਆ, ਬੰਦਾ ਜੋੜ ਲੈਂਦਾ ਪੰਜਾਂ ਸੱਤਾਂ ਦਸਾਂ ਸਾਲਾਂ 'ਚ ਨਾ। ਇੰਡੀਆ ਦੇ ਵਿੱਚ ਤਾਂ ਇਹੋ ਜਿਹਾ ਵੀ ਕੋਈ ਸਿਸਟਮ ਹੈ ਨਹੀਂਗਾ ਆਪਣੇ ਉੱਥੇ ਹਨਾ, ਵੀ ਜਿਹੜਾ ਲਗਾਤਾਰ ਕਮਾਈ ਕਰਕੇ ਲੋਕਾਂ ਦੀ ਸਾਰੀ ਸਾਰੀ ਉਮਰ ਲੰਘ ਜਾਂਦੀ ਹੈ ਘਰ ਪਾਉਂਦਿਆਂ ਦੀ ਹਨਾ। ਬਹੁਤ ਨੁਕਸਾਨ ਹੋਇਆ। ਤੇ ਜਿਹੜੇ ਵੀ ਬੰਦੇ ਆ ਹੁਣ ਕਈ ਕਰਦੇ ਆ, ਜਿਵੇਂ Mankirat Aulakh ਬਾਈ ਆ ਹਨਾ, ਬਹੁਤ ਵੱਡਾ ਜਿਗਰਾ ਚਾਹੀਦਾ ਆ ਕਿਸੇ ਵਾਸਤੇ ਇੰਨੇ ਪੈਸੇ ਲਾਉਣੇ। ਆਪਣੇ ਵਰਗਿਆਂ ਨੇ ਪੰਜ ਸੌ ਡਾਲਰ ਕਿਸੇ ਨੂੰ ਦਿੱਤਾ ਹੋਵੇ ਨਾ ਡੋਨੇਸ਼ਨ ਦੇ ਵਿੱਚ, ਤੇ ਉਹਦਾ ਵੀ ਹਿਸਾਬ ਕਿਤਾਬ ਲੈਣ ਤੱਕ ਜਾਂਦੇ ਆ ਹਨਾ, ਵੀ ਦਿਓ ਭਾਈ ਹਿਸਾਬ ਕਿੱਥੇ ਲੱਗਾ ਹਨਾ। ਤੇ ਉਹ ਬੰਦੇ ਨੇ ਕਿੱਡਾ ਵੱਡਾ ਜਿਗਰਾ ਕੱਢਿਆ ਵੀ ਹੁਣ ਦੇਖ ਲਓ ਟਰੈਕਟਰ ਆ ਜਿਹੜੇ ਹਨਾ, ਬੇਸ਼ੱਕ ਉਹਦਾ ਫਰੈਂਡ ਸਰਕਲ ਆ ਕੁਛ ਵੀ ਆ, ਕਿਸੇ ਦੇ ਕਹੇ ਵੀ ਨਹੀਂ ਕਿਸੇ ਨੂੰ ਕੋਈ ਪੈਸੇ ਦਿੰਦਾ ਹਨਾ। ਵੀ ਚੱਲ ਜੇ ਆਪਾਂ ਇਹ ਵੀ ਕਹਿ ਦਈਏ ਵੀ ਉਹਦੇ ਇਕੱਲੇ ਦੇ ਨਹੀਂ ਹੋਣੇ, ਓਬਵੀਅਸਲੀ ਨਾਲ ਟੀਮ ਬਣੀ ਆ ਹਨਾ, ਦੋ ਚਾਰ ਫਰੈਂਡ ਵਧੀਆ ਜੁੜੇ ਵੇ ਆ ਹਨਾ। ਕਿਸੇ ਦੇ ਕਹਿਣ ਤੇ ਵੀ ਇੱਥੇ ਨਹੀਂ ਛੇਤੀ ਕੋਈ ਪੈਸਾ ਦਿੰਦਾ ਹਨਾ ਕਿਸੇ ਨੂੰ। ਤੇ ਸੌ ਟਰੈਕਟਰ ਦੇਣਾ ਹਨਾ, ਉਹ ਚਾਰ ਪੰਜ ਕਰੋੜ ਦਾ ਉਹ ਹੋ ਗਿਆ, ਚਾਰ ਪੰਜ ਕਰੋੜ ਰੁਪਈਆ ਉਹ ਕਹਿੰਦੇ ਵੰਡਣਾ ਹਨਾ ਅਸੀਂ, ਤੇ ਬਹੁਤ ਹੋ ਜਾਂਦਾ ਬਾਈ। ਤੇ ਸ਼ਰਮ ਚਾਹੀਦੀ ਉਹ ਜਿਹੇ ਲੋਕਾਂ ਨੂੰ ਜਿਹੜਾ ਉੱਥੇ ਜੱਜ ਕਰ ਰਹੇ ਆ, ਕਮੈਂਟਾਂ ਦੇ ਵਿੱਚ ਨਾ ਪੁੱਠਾ ਸਿੱਧਾ ਬੋਲ ਰਹੇ ਆ, ਕਿਉਂਕਿ ਬੰਦਾ ਪਤਾ ਲੱਗ ਜਾਂਦਾ ਆਪਾਂ ਨੂੰ, ਉਹ ਬੰਦਾ ਨਾ ਜਿਹੜੀ ਸਿਚੁਏਸ਼ਨ ਚੋਂ ਲੰਘ ਰਿਹਾ ਵਾ, ਉਹਨੂੰ ਥ੍ਰੈਟ ਆ ਰਹੇ ਆ ਹਨਾ, ਫੇਰ ਵੀ ਉਹ ਉਹ ਥ੍ਰੈਟਾਂ ਦੇ ਕਰਕੇ ਬਾਹਰ ਤੁਰਿਆ ਫਿਰਦਾ ਨਾ, ਬੰਦਾ ਪੈਨਿਕ ਹੁੰਦਾ ਵਾ, ਨਰਵਸ ਹੁੰਦਾ ਆ। ਕਿਉਂਕਿ ਜਿਹੜੇ ਬੰਦੇ ਬੇਸ਼ੱਕ ਸਿਕਿਉਰਿਟੀ ਆ ਨਾਲ ਸਾਰਾ ਕੁਛ ਆ, ਪਰ ਸਿਕਿਉਰਿਟੀ ਨੇ ਤਾਂ ਮਨਕੀਰਤ ਤੇ ਧਿਆਨ ਰੱਖਣਾ, ਆਲੇ ਦੁਆਲੇ ਸੌ ਬੰਦਾ ਫਿਰਦਾ, ਡੇਢ ਸੌ ਫਿਰਦਾ, ਰਾਈਟ, ਉਹ ਸਾਰਿਆਂ ਦੇ ਉੱਪਰ ਨਿਗਾਹ ਰੱਖਣੀ। ਪਰ ਜਿਹੜਾ ਬੰਦਾ ਕੁਛ ਕਰਨ ਆਇਆ ਵਾ ਹਨਾ, ਉਹਦਾ ਤਾਂ ਟਾਰਗੇਟ ਇੱਕ ਹੀ ਬੰਦਾ ਆ ਹਨਾ ਮੂਹਰੇ, ਜਿਵੇਂ ਮਨਕੀਰਤ ਵੀਰਾ ਕਹਿ ਲਓ ਵੀ ਉਹੀ ਆ, ਤੇ ਉਹਨੂੰ ਈਜ਼ੀ ਆ ਹਨਾ, ਟਾਰਗੇਟ ਉਹਦਾ ਤਾਂ ਇੱਕ ਹੀ ਆ ਉਹਨੇ ਕਰਕੇ। ਪਰ ਹਾਂ ਸਿਕਿਉਰਿਟੀ ਨਾਲ ਇੰਨਾ ਜ਼ਰੂਰ ਫਰਕ ਪੈ ਜਾਂਦਾ ਕਿ ਡਰ ਹੁੰਦਾ ਬੰਦੇ ਦੇ ਅੰਦਰ ਕਿ ਯਾਰ ਜੇ ਮੈਂ ਕੁਛ ਕਰਤਾ ਇੰਨੀ ਸਿਕਿਉਰਿਟੀ ਦੇ ਵਿੱਚ ਵੀ ਮੈਂ ਮੇਰਾ ਬਚਣਾ ਇੰਪੋਸੀਬਲ ਆ ਬਾਅਦ ਵਿੱਚ, ਜਿਹਨੂੰ ਆਪਦੀ ਜਾਨ ਤਾਂ ਆਪਦੀ ਹਰੇਕ ਨੂੰ ਪਿਆਰੀ ਹੈ ਨਾ, ਉਹਦੇ ਕਰਕੇ ਚਾਂਸ ਘੱਟ ਜਾਂਦੇ ਆ। ਪਰ ਸਿਕਿਉਰਿਟੀ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਤੇ ਖਤਰਾ ਰੁਕ ਜੂਗਾ ਹਨਾ। ਉਸ ਕਰਕੇ ਉਹ ਬੰਦਾ ਨਰਵਸ ਆ, ਪੈਨਿਕ ਆ, ਆਲੇ ਦੁਆਲੇ ਇੰਨੇ ਲੋਕ ਆ ਹਨਾ, ਤਾਂ ਮੈਨੂੰ ਲੱਗਦਾ ਆ ਤਾਂ ਕਰਕੇ ਉਹਦੀ ਬਾਡੀ ਲੈਂਗੁਏਜ ਹਨਾ ਤੇ ਉਹਦਾ ਆਪ ਕੀ ਬੋਲਦਾ, ਉਹਨੂੰ ਗੱਲ ਵੀ ਨਹੀਂ ਔੜਦੀ ਕਿ ਮੈਂ ਕੀ ਬੋਲਣਾ ਵਾ। ਲੋਕ ਉਹਨੂੰ ਗਲਤ ਤਰੀਕੇ ਨਾਲ ਲੈ ਰਹੇ ਆ ਕਿ ਇਹਨੇ you know ਅਫੀਮ ਬਾਹਲੀ ਖਾਧੀ। ਤੇ ਚਲੋ ਜੇ ਯਾਰ ਖਾਧੀ ਵੀ ਉਹ ਸਾਰੀ ਦੁਨੀਆ ਖਾਂਦੀ ਆ, ਪਰ ਪੁੰਨ ਤਾਂ ਕਰ ਰਿਹਾ ਨਾ, ਐਡਾ ਵੱਡਾ ਜਿਗਰਾ ਵੀ ਚਾਹੀਦਾ ਬੰਦੇ ਕਿਸੇ ਕੋਲੇ, ਇੰਨਾ ਪੈਸਾ ਲਾਉਣਾ, ਉਹ ਵੀ ਅਣਜਾਣ ਲੋਕ ਜਿਹੜੇ, ਜੇ ਤਾਂ ਨਾ ਆਪਣਾ ਕੋਈ ਹਮਦਰਦੀ ਆ, ਕੋਈ ਭੈਣ ਭਰਾ ਆ, ਉਹਦੇ ਵਾਸਤੇ ਵੀ ਲਾਉਣੇ ਨਾ ਔਖੇ ਲੱਗਦੇ ਆ ਅੱਜ ਕੱਲ੍ਹ ਮਹਿੰਗਾਈ ਦੇ ਸਮੇਂ ਦੇ ਵਿੱਚ ਨਾ। ਹੁਣ ਪੈਸੇ ਤਾਂ ਬਹੁਤ ਲੋਕਾਂ ਕੋਲੇ ਪਏ ਆ ਹਨਾ ਬਥੇਰੇ, ਹੁਣ ਮਨਕੀਰਤ ਤਾਂ ਚਲੋ ਕੁਛ ਵੀ ਨਹੀਂ ਹਨਾ, ਬਥੇਰੇ ਤਗੜੇ ਤਗੜੇ ਲੋਕ ਪੰਜ ਪੰਜ ਸੱਤ ਸੱਤ ਸੌ ਕਰੋੜ ਵਾਲੇ ਆਮ ਹੀ ਪਏ ਆ ਪੰਜਾਬ ਦੇ ਵਿੱਚ ਬੰਦੇ, ਕਿੰਨੇ ਕੁ ਬੰਦੇ ਉਹਨਾਂ ਚੋਂ ਨਿਕਲ ਕੇ ਆਏ ਆ ਮੂਹਰੇ ਹਨਾ ਪੈਸਾ ਲਾਉਣ ਨੂੰ। ਸੋ ਐਵੇਂ ਯਾਰ ਜੱਜ ਨਾ ਕਰਿਆ ਕਰੋ, ਪੋਜ਼ੀਟਿਵ ਰਿਹਾ ਕਰੋ। ਜੇ ਕੋਈ ਦਸ ਗੱਲਾਂ ਨੈਗੇਟਿਵ ਹੈਗੀਆਂ ਵਾ, ਉਹਦੇ ਸਾਹਮਣੇ ਜੇ ਇੱਕ ਪੋਜ਼ੀਟਿਵ ਵੀ ਗੱਲ ਆਉਂਦੀ ਨਾ, ਤੁਸੀਂ ਪੋਜ਼ੀਟਿਵ ਗੱਲ ਤੇ ਫੋਕਸ ਵੱਧ ਕਰਿਆ ਕਰੋ। ਕਿ ਜੇ ਉਹ ਜਾਂਦੇ ਜਿਹੜੇ ਵੀਡੀਓਜ਼ ਵੀ ਬਣਾਉਂਦੇ ਆ ਨਾ, ਉਹਨਾਂ ਦੇ ਉੱਪਰ ਵੀ ਬਹੁਤ ਲੋਕ ਕਿੰਤੂ ਪਰੰਤੂ ਕੇ ਵੀਡੀਓ ਬਣਾਉਣ ਜਾਂਦੇ ਆ। ਜਿਵੇਂ ਆਪਣਾ ਉਹ ਦੂਸਰਾ ਬਾਈ ਵੀ ਗਿਆ ਸੀ ਹਨਾ, ਤੇ ਉਹ ਵੀ ਹਾਂ ਜੀ ਇਹ ਬੋਟ ਲੈ ਕੇ ਉੱਠ ਗਏ ਆ, ਇੱਦਾਂ ਉੱਦਾਂ ਵਾ ਹਨਾ। ਪਰ ਰੌਲਾ ਇਹ ਆ ਵੀ ਜੇ ਉਹ ਜਾਂਦੇ ਆ, ਵੀਡੀਓਜ਼ ਬਣਾਉਂਦੇ ਆ, ਤਾਂ ਹੋਰ ਜਿਹੜੇ ਕਲਾਕਾਰ ਆ ਘਰਾਂ 'ਚ ਬੈਠੇ ਵਾਲੇ ਸੋਚ ਰਹੇ ਹੋਣਗੇ, ਦੇਖੋ ਦੇਖੀ ਸਹੀ ਯਾਰ, ਚਲੋ ਜਾਂਦੇ ਆ, ਚਾਹੇ ਵੀਡੀਓ ਬਣਾਉਣੀ ਸਹੀ ਜਾਂਦੇ ਆ, ਚਲੋ ਲੋਕਾਂ ਦਾ ਤਾਂ ਐਟਲੀਸਟ ਫਾਇਦਾ ਹੋ ਰਿਹਾ ਨਾ, ਕੁਛ ਨਾ ਕੁਛ ਉੱਤੇ ਝਾੜ ਕੇ ਹੀ ਆਉਂਦੇ ਆ, ਦੇ ਕੇ ਹੀ ਆਉਂਦੇ ਆ। ਸੋ ਇਹ ਆ ਕਿ ਜੇ ਕੋਈ ਜਾਂਦਾ ਹੁੰਦਾ, ਜੇ ਕੋਈ ਕਰਦਾ ਆ, ਥੋੜ੍ਹਾ ਕਰਦਾ, ਬਾਹਲਾ ਕਰਦਾ ਆ, ਉਹਨੂੰ ਐਪਰੀਸ਼ੀਏਟ ਕਰਿਆ ਕਰੋ ਕਿ ਉਹ ਬੰਦੇ ਨੂੰ ਹੌਸਲਾ ਹੋਵੇ ਹਨਾ। ਬਾਕੀ ਇਹ ਨਸ਼ਾ ਹੀ ਹੁੰਦਾ ਜਦੋਂ ਝਟੇਕਣਾ ਲੱਗਦੀ ਆ ਹਨਾ। ਜਿਵੇਂ ਮਿੰਟੂ ਬਾਈ ਵੀ ਸੀਗਾ ਹਨਾ, ਉਹ ਵੀ ਆਈਆਂ ਹੁਣ ਨਿੱਕੇ ਜਿਹੇ ਢਾਬੇ ਤੋਂ ਉਹਨਾਂ ਨੇ ਸ਼ੁਰੂ ਕੀਤਾ ਹਨਾ, ਹੁਣ ਕਿੱਡੀ ਵੱਡੀ ਐਨ ਜੀ ਓ ਆ, ਕਿੰਨੇ ਬਜ਼ੁਰਗਾਂ ਦੀ ਸੇਵਾ ਕਰਦੇ ਆ ਉਹ। ਉਹ ਇੱਕ ਚਟਿਕਣਾ ਹੀ ਹੁੰਦੀ ਤੁਹਾਨੂੰ ਜਦੋਂ ਲੱਗ ਗਈ। ਜਿਵੇਂ Mankirat Aulakh ਵੀਰੇ ਦੇ ਵੀ ਹੁਣ ਮੈਂ ਰੀਸੈਂਟ ਵੀਡੀਓ ਸੁਣਦਾ ਸੀ, ਉਹਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਯਾਰ ਇਹ ਨਸ਼ਾ ਹੀ ਆ ਇਹ ਵੀ ਇੱਕ, ਜਦੋਂ ਸੀਸਾਂ ਤੁਹਾਨੂੰ ਮਿਲਦੀਆਂ ਨਾ, ਤੁਹਾਡੇ ਅੰਦਰੋਂ ਰੂਹ ਨੂੰ ਖੁਸ਼ੀ ਮਿਲਦੀ ਆ। ਕਈ ਵਾਰੀ ਤੁਸੀਂ ਬਹੁਤ ਕਮਾਈ ਕਰ ਲਓ, ਤੁਹਾਡੇ ਕੋਲੇ ਗੱਡੀਆਂ, ਪ੍ਰਾਪਰਟੀ, ਘਰ-ਬਾਰ ਸਾਰਾ ਕੁਝ ਹੀ ਹੁੰਦਾ ਹੈ ਨਾ, ਪਰ ਫਿਰ ਵੀ ਅੰਦਰੋਂ ਤੁਹਾਡਾ ਮਨ ਜਿਹਾ ਖਾਲੀ ਹੁੰਦਾ। ਜਾਂ ਤੁਸੀਂ ਪੈਸੇ ਵੀ ਕਿਸੇ ਥਾਂ ਦੇ ਉੱਤੇ ਲਾ ਦਿਓ, ਪਰ ਫਿਰ ਵੀ ਅੰਦਰੋਂ ਤੁਹਾਡੇ ਮਨ ਨੂੰ ਖੁਸ਼ੀ ਨਹੀਂ ਮਿਲਦੀ। ਜੇ ਤੁਹਾਨੂੰ ਕਿਸੇ ਬਜ਼ੁਰਗ ਦੀ ਮਾੜੀ ਜਿਹੀ ਕੋਈ ਹੈਲਪ ਕਰਕੇ ਉਹਦੀ ਸੀਸ ਮਿਲਦੀ ਤੇ ਤੁਹਾਨੂੰ ਉਹਦੀ ਖੁਸ਼ੀ ਮਿਲਦੀ ਆ ਹਨਾ। ਜਿਹੜਾ ਬੰਦਾ ਇਮੋਸ਼ਨਲ ਆ ਉਹ ਇਹ ਚੀਜ਼ ਸਮਝਦਾ ਵਾ, ਉਹ ਅੰਡਰਸਟੈਂਡ ਕਰੂਗਾ। ਸੋ ਇਹੀ ਆ ਕਿ ਮੈਂ ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ ਕਿ ਜੋ ਵੀ ਵੀਰ ਭਰਾ ਸਿੰਗਰ ਜਾਂ ਉੱਦਾਂ ਜਿੰਨੀਆਂ ਐਨ ਜੀ ਓ ਆ ਹਨਾ, ਜੋ ਵੀ ਪੰਜਾਬ ਵਾਸਤੇ ਤਿਲ ਫੁੱਲ ਥੋੜ੍ਹੇ ਤੋਂ ਥੋੜ੍ਹਾ ਵੀ ਦਾਨ ਪੁੰਨ ਕਰ ਰਹੇ ਆ, ਪਰਮਾਤਮਾ ਉਹਨਾਂ ਨੂੰ ਦੁੱਗਣਾ ਚੌਗਣਾ ਦੇਵੇ ਹਨਾ, ਉਹ ਤਰੱਕੀ ਕਰਨ, ਤੰਦਰੁਸਤੀਆਂ ਰੱਖੇ ਪਰਮਾਤਮਾ ਸਾਰਿਆਂ ਨੂੰ। ਇਸੇ ਤਰ੍ਹਾਂ ਭਾਈਵਾਰਤਾ ਜਿਹੜੀ ਉਹ ਬਣੀ ਰਵੇ ਤੇ ਤੁਹਾਡੇ ਤੋਂ ਵੀ ਜਿੰਨੇ ਜੋਗਾ ਹੁੰਦਾ ਆ ਥੋੜ੍ਹੇ ਤੋਂ ਥੋੜ੍ਹਾ ਆਪਦਾ ਯੋਗਦਾਨ ਜ਼ਰੂਰ ਪਾਇਓ। ਤੇ ਬਾਕੀ ਸਰਕਾਰਾਂ ਨੂੰ ਵੀ ਹੈਗਾ ਕਿ ਧਿਆਨ ਦੇਣਾ ਚਾਹੀਦਾ ਵਾ ਕਿ ਜੋ ਇੰਨਾ ਨੁਕਸਾਨ ਹੁੰਦਾ ਆ ਹੁਣ, ਜੋ ਪੰਦਰਾਂ ਸੌ ਸੋਲਾਂ ਸੌ ਕਰੋੜ ਜਾਂ ਇੰਨੇ ਆਪਾਂ ਚੱਕੀ ਫਿਰਦੇ ਆ, ਇਹਦੇ ਨਾਲੋਂ ਇਹ ਬੈਟਰ ਆ ਕਿ ਹੁਣ ਅਗਾਂਹ ਜਦੋਂ ਸਾਰਾ ਨੋਰਮਲ ਹੁੰਦਾ ਆ, ਜਿੰਨਾ ਕਾਰਨਾਂ ਕਰਕੇ ਇਹ ਹੜ੍ਹ ਆਉਂਦੇ ਆ ਹਰੇਕ ਦੂਏ ਤੀਏ ਸਾਲ, ਉਹਨਾਂ ਕਾਰਨਾਂ ਦੇ ਉੱਪਰ ਧਿਆਨ ਦਿੱਤਾ ਜਾਵੇ ਤਾਂ ਇਹ ਨੁਕਸਾਨ ਹੋਣ ਤੋਂ ਹੀ ਬਚ ਜੇ। ਘਰ ਵੀ ਲੋਕਾਂ ਦੇ ਪੈ ਜਾਣਗੇ, ਸਾਰਾ ਕੁਝ ਹੋ ਜਾਊਗਾ, ਪਰ ਜੋ ਨੁਕਸਾਨ ਇੰਨਾ ਹੋਣਾ ਲੋਕਾਂ ਦਾ ਹਨਾ, ਇਮੋਸ਼ਨਲੀ ਆਪਾਂ ਘਰ ਬਣਾਉਂਦੇ ਆ ਹਨਾ, ਸਾਰਾ ਕੁਝ ਕੱਲੀ ਕੱਲੀ ਚੀਜ਼ ਆਪਾਂ ਕਿਵੇਂ ਜੋੜਦੇ ਆ, ਉਹ ਚੀਜ਼ਾਂ ਥੋੜ੍ਹਾ ਜੁੜ ਜਾਣੀਆਂ ਯਾਰ ਦੁਬਾਰਾ ਹਨਾ। ਠੀਕ ਆ, ਕੰਧਾਂ ਤਾਂ ਖੜੀਆਂ ਹੋ ਜਾਣਗੀਆਂ, ਪਰ ਜੋ ਘਰ ਦਾ ਸਮਾਨ ਆ ਨਿੱਕਾ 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 ਨਿੱਕਾ, ਕੋਈ ਕਿਸੇ ਨੇ ਦਿੱਤਾ, ਕੋਈ ਕਿਸੇ ਨੇ ਦਿੱਤਾ, ਕਿਸੇ ਨਾਲ ਕੋਈ ਫੀਲਿੰਗ ਜੁੜੀ ਆ ਮੈਂਬਰ ਦੀ, ਕਿਸੇ ਨਾਲ ਕੋਈ ਜੁੜੀ ਵੀ ਆ, ਉਹ ਉਹ ਚੀਜ਼ਾਂ ਨਹੀਂ ਕੋਈ ਹੈ ਨਾ ਬੈਕ ਕਰ ਸਕਦਾ। ਸੋ ਇਹੀ ਆ ਕਿ ਸਰਕਾਰ ਨੂੰ ਚਾਹੀਦਾ ਥੋੜ੍ਹਾ ਜਿਹਾ ਇਹ 'ਤੇ ਧਿਆਨ ਦੇਣ ਇਹ ਚੀਜ਼ ਦੇ ਉੱਪਰ ਕਿ ਆਉਣ ਵਾਲੇ ਆਉਣ ਵਾਲੇ ਸਾਲਾਂ ਦੇ ਵਿੱਚ ਕਾਰਨ ਤੇ ਇਹਦੇ ਉੱਪਰ ਕੰਮ ਕਰਕੇ ਇਹਨੂੰ ਰੋਕਿਆ ਜਾਵੇ ਆਉਣ ਤੋਂ, ਜਾਂ ਬੰਨ੍ਹ ਪੱਕੇ ਕੀਤੇ ਜਾਣ, ਜਾਂ ਪਲੈਨਿੰਗ ਉਸ ਤਰੀਕੇ ਨਾਲ ਕੀਤੀ ਜਾਵੇ ਕਿ ਪਾਣੀ, ਕਿਉਂਕਿ ਹੜ੍ਹਾਂ ਜਿਹੜੇ ਹੜ੍ਹ ਆਏ ਆ ਇਹਦਾ ਕਾਰਨ ਮੀਂਹ ਨਹੀਂ ਸੀਗਾ, ਮੀਂਹ ਇੰਨੇ ਨਹੀਂ ਪਏ ਹੈਗੇ, ਹਨਾ। ਸਿਰਫ ਜਿਹੜੀ ਮੈਨੇਜਮੈਂਟ ਸੀ ਉਹਦੀ ਗਲਤੀ ਆ, ਉਹਦੀ ਨਲਾਇਕੀ ਆ ਕਿ ਪਹਿਲਾਂ ਉਹਨਾਂ ਨੇ ਧਿਆਨ ਨਹੀਂ ਦਿੱਤਾ ਤੇ ਬਾਅਦ 'ਚ ਜਦੋਂ ਆਊਟ ਆਫ ਕੰਟਰੋਲ ਹੋ ਗਿਆ, ਫਿਰ ਉਹਨਾਂ ਨੂੰ ਸੁੱਝਿਆ ਹੀ ਨਹੀਂ ਕੁਛ ਕੀ ਕਰੀਏ, ਤੇ ਚੱਕ ਕੇ ਮੂੰਹ ਸਾਰੇ ਬੰਨ੍ਹ ਖੋਲ੍ਹਤੇ, ਹਨਾ। ਸੋ ਇੰਨੀ ਕੁ ਬੇਨਤੀ ਸੀਗੀ ਕਿ ਯਾਰ ਨੈਗੇਟਿਵ ਨਾ ਰਹੋ, ਕਿਸੇ ਨੂੰ ਕੁਛ ਗਲਤ ਨਾ ਬੋਲੋ। ਜੇ ਚੰਗਾ ਨਹੀਂ ਕਰ ਸਕਦੇ, ਐਪਰੀਸ਼ੀਏਟ ਨਹੀਂ ਕਰ ਸਕਦੇ, ਨਾ ਕਰੋ, ਕੋਈ ਚੱਕਰ ਨਹੀਂ, ਪਰ ਗਲਤ ਕਮੈਂਟ ਨਾ ਕਰੋ। ਕਿਉਂਕਿ ਮੈਂ ਮੈਂ ਵੀ ਹੁਣ ਵੀਡੀਓ ਪਾਉਣੋਂ ਹਟ ਗਿਆ ਸੋਸ਼ਲ ਮੀਡੀਆ ਸਿਰਫ ਇਸੇ ਕਰਕੇ ਹੀ ਕਿ ਜੇ ਤੁਹਾਨੂੰ ਸੌ ਕਮੈਂਟ ਚੰਗਾ ਆਉਂਦਾ, ਇੱਕ ਵੀ ਕਮੈਂਟ ਮਾੜਾ ਆ ਗਿਆ ਨਾ, ਤੁਹਾਡੇ ਦਿਮਾਗ ਦੇ ਵਿੱਚ ਉਹ ਇੱਕ ਕਮੈਂਟ ਹੀ ਘੁੰਮੀ ਜਾਣਾ ਕਿ ਯਾਰ ਮੈਂ ਗਲਤ ਨਹੀਂ ਕੁਛ ਬੋਲਿਆ, ਮੈਂ ਕਿਸੇ ਨੂੰ ਗਲਤ ਨਹੀਂ ਕੁਛ ਕਿਹਾ, ਤੇ ਇਹ ਬੰਦਾ ਮੈਨੂੰ ਗਲਤ ਕਿਉਂ ਬੋਲ ਗਿਆ, ਹਨਾ। ਸੋ ਬਹੁਤ ਅਸਰ ਪਾਉਂਦੀ ਉਹ ਚੀਜ਼ ਕਿ ਤੁਸੀਂ ਯਾਰ ਜੇ ਨਹੀਂ ਪੋਜ਼ੀਟਿਵ ਕਹਿਣਾ ਹੁੰਦਾ ਕੁਛ ਤਾਂ ਚੁੱਪ ਹੀ ਕਰ ਲਿਆ ਕਰੋ। Thank you ਜੀ।